ਮੁੱਖ ਮੰਤਰੀ ਪੰਜਾਬ, ਜੋ ਕਿ ਅੱਜ ਸਾਰੇ ਪੰਜਾਬ ਦੇ ਵਿੱਚ ਯੁੱਧ ਨਸ਼ਾ ਵਿਰੁੱਧ, ਜਿਹੜੇ ਕਿ 20-20, 30-30 ਸਾਲ ਤੋਂ ਨਸ਼ਾ ਵੇਚਦੇ ਆਏ ਨੇ, ਉਹਨਾਂ ਨੂੰ 4 ਦਿਨਾਂ ਦੇ ਵਿੱਚ ਫੜ ਕੇ ਅੰਦਰ ਕਰਤਾ। ਉਹਨਾਂ ਵਾਸਤੇ ਕਿੱਡੀ ਕੁ ਵੱਡੀ ਗੱਲ ਸੀ? ਜੋ ਮੁਜਰਮ, ਜੋ ਕਸੂਰਵਾਰ ਨੇ, ਉਹਨਾਂ ਨੂੰ ਅੰਦਰ ਨਹੀਂ ਕਰ ਸਕੇ। ਮਾਨਯੋਗ ਡੀਸੀ ਸਾਹਿਬ ਪਟਿਆਲਾ, ਥੋੜੀ ਬਹੁਤੀ ਘਟਨਾ ਹੁੰਦੀ ਹੈ, ਫਟਾ ਦੇਣੇ ਅਸੀਂ ਰੋਜ਼ ਟੀਵੀਆਂ 'ਚ, ਅਖਬਾਰਾਂ 'ਚ ਦੇਖਦੇ ਆ।
ਤਾਂ ਉਸ ਦਿਨ ਇਸ ਤਰ੍ਹਾਂ ਸੋਚਿਆ ਵੀ ਨਹੀਂ ਜਾ ਸਕਦਾ ਸੀ ਕਿ ਇਸ ਘਟਨਾ ਦਾ ਇਨਸਾਫ ਲੈਣ ਵਾਸਤੇ ਵੀ ਇਸ ਤਰ੍ਹਾਂ ਧਰਨਾ ਲਾਉਣਾ ਪਊਗਾ, ਕਿਉਂਕਿ ਪੱਥਰ ਤੋਂ ਪੱਥਰ ਦਿਲ ਇਨਸਾਨ ਵੀ ਉਸ ਦਿਨ ਉਹਨਾਂ ਨੂੰ ਆਪਣੇ ਬੱਚੇ ਦੀ ਤਸਵੀਰਾਂ ਅੱਖਾਂ ਅੱਗੇ ਆ ਰਹੀਆਂ ਸੀ ਤੇ ਦਿਲ ਦੇ ਵਿੱਚ ਬਹੁਤ ਦਰਦ ਵੀ ਸੀ ਤੇ ਗੁੱਸਾ ਵੀ ਸੀ। ਇਸ ਕਰਕੇ ਚਾਹੀਦਾ ਤਾਂ ਇਹ ਸੀ ਕਿ ਮੌਕੇ ਦੀ ਕੋਈ ਵੀ ਸਰਕਾਰ ਹੋਵੇ, ਪ੍ਰਸ਼ਾਸਨ ਹੋਵੇ, ਉਹਦੀ ਜ਼ਿੰਮੇਵਾਰੀ ਬਣਦੀ ਹੈਗੀ ਆ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।